ਇੱਕ ਸਕਾਰਪੀਓ 'ਚ ਸਾਥੀ ਆਏ ਔਰ ਉਹਨਾਂ ਨੇ ਬਿਨਾਂ ਵਜ੍ਹਾ ਉਹਨਾਂ ਦੇ ਨਾਲ ਝਗੜਾ ਕਰ ਲਿਆ, ਉਹਨਾਂ ਦੀ ਮਾਰ ਕੁੱਟ ਕੀਤੀ। ਇੱਕ ਸਨੀ ਸਾਡਾ ਭਾਣਜਾ, ਉਹਦੀ ਮੌਕੇ ਤੇ ਮੌਤ ਹੋ ਗਈ। ਹੋਰ ਦੋ ਜਿਹੜੇ ਨੇ ਉਹ ਫੱਟੜ ਨੇ। ਯਾਨੀ ਜੇ ਸ਼ਰੇਆਮ ਲੋਕ ਜਿਹੜੇ ਆ ਬੇਸਬਾਲਾਂ ਦੇ ਨਾਲ, ਤੇਜ਼ ਹਥਿਆਰਾਂ ਦੇ ਨਾਲ ਬੇਗੁਨਾਹਾਂ ਦਾ ਕਤਲ ਕਰ ਦੇਣਗੇ, ਫਿਰ ਮਤਲਬ ਕਾਨੂੰਨ ਵਿਵਸਥਾ ਰਹਿ ਕਿੱਥੇ ਜਾਂਦੀ ਹੈ? ਕਿ ਨਿੱਤ ਦਿਹਾੜੇ ਫਿਰੌਤੀਆਂ, ਡਕੈਤੀਆਂ, ਕਤਲੋ ਗਾਰਤ, ਗੈਂਗਵਾਰ ਜਿਹੜਾ ਆ ਉਹ ਪੰਜਾਬ ਦੇ ਅੰਦਰ ਇਹ ਬਹੁਤ ਮੰਦਭਾਗਾ ਆ। ਸਰਕਾਰ ਕੋਈ ਇਹਦੇ ਤੇ ਸੀਰੀਅਸਨੈਸ ਜਿਹੜੀ ਆ ਉਹ ਨਹੀਂ ਦਿਖਾ ਰਹੀ।
ਇੱਕ ਪਾਸੇ ਤੁਹਾਡੇ ਰਿਸ਼ਤੇਦਾਰ ਦਾ ਕਤਲ ਹੋ ਗਿਆ ਤੇ ਦੂਸਰੇ ਪਾਸੇ ਭਗਵੰਤ ਸਿੰਘ ਮਾਨ ਕਹਿੰਦੇ ਵੀ ਭਾਈ ਸਾਡਾ ਜਿਹੜਾ ਪੰਜਾਬ ਸੂਬਾ ਹੈ ਦੇਸ਼ ਦਾ ਦੂਜੇ ਨੰਬਰ ਦਾ ਸੂਬਾ ਹੈ ਕਾਨੂੰਨ ਵਿਵਸਥਾ ਨੂੰ ਲੈ ਕੇ।
ਕਿਉਂਕਿ ਭਗਵੰਤ ਮਾਨ ਨੂੰ ਡਰਾਮੇ ਕਰਨੇ ਬਹੁਤ ਆਉਂਦੇ ਆ, ਜ਼ਬਾਨੀ ਦਾ ਕੋਈ ਮੇਰੇ ਖਿਆਲ 'ਚ ਜਿੱਤ ਨਹੀਂ ਸਕਦਾ। ਆ ਪਰਸੋਂ ਕਤਲ ਹੋ ਗਿਆ, ਅੱਜ ਕਤਲ ਹੋ ਗਿਆ, ਇੱਥੇ ਫਿਰੌਤੀਆਂ, ਡਕੈਤੀਆਂ ਰੋਜ਼ ਪਰਚੇ ਤੇ ਦਰਜ ਹੋ ਰਹੇ ਨੇ। ਕਿੱਥੇ ਕਿਹੜੇ ਕਿਹੜੇ ਕਾਨੂੰਨ ਵਿਵਸਥਾ ਦੀ ਗੱਲ ਜਿਹੜੀ ਆ ਉਹ ਕਰ ਰਹੇ ਨੇ?
ਭਗਵੰਤ ਮਾਨ ਦੇ ਰਾਜ ਵਿੱਚ ਕੋਈ ਵਧੀਆ ਰਾਜ ਨਹੀਂ ਹੋ ਰਿਹਾ। ਗੁੰਡਾ ਰਾਜ, ਨਸ਼ਿਆਂ ਦਾ ਰਾਜ, ਹਰ ਥਾਂ ਕਤਲ। 16-17 ਘੰਟੇ ਹੋ ਗਏ ਸਾਡੇ ਬੱਚੇ ਖਤਮ ਹੋਏ ਨੂੰ, ਅਜੇ ਤੱਕ ਉਹਦੀ FIR ਦਰਜ ਵੀ ਨਹੀਂ ਹੋਈ ਸਾਡੀ।
1.5 ਸਾਲ ਦਾ ਉਹਦਾ ਬੱਚਾ ਜਿਹਦੀ ਡੈਥ ਹੋਈ। ਭਗਵੰਤ ਮਾਨ ਤੇ ਭੰਡਾਂ ਵਾਲੀ ਗੱਲ ਕਰਦਾ, ਉਹਨੂੰ ਭੰਡਗਿਰੀ ਤੋਂ ਇਲਾਵਾ ਹੋਰ ਕੁਝ ਨਹੀਂ ਆਉਂਦਾ। ਅੱਜ ਚੋਣ ਜਾਬਤਾ ਲੱਗੇ ਦੇ ਵਿੱਚ ਰੋਜ਼ ਗੋਲੀ ਚੱਲਦੀ ਹੈ ਜਲੰਧਰ ਦੇ ਵਿੱਚ, ਕਿਆ ਭਗਵੰਤ ਮਾਨ ਨੂੰ ਦਿਖਦੀ ਨਹੀਂ?
ਕਿ ਨੌਜਵਾਨਾਂ ਦੇ ਕਤਲ ਹੋ ਰਹੇ ਆ, ਫਿਰੌਤੀਆਂ ਹੋ ਰਹੀਆਂ ਨੇ, ਕਤਲੋ ਗਾਰਤ ਹੋ ਰਹੀ ਆ, ਇਹ ਬਦਲਾਅ ਦਾ ਨਜ਼ਾਰਾ ਹੁਣ ਲੋਕੀ ਲੈਣ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਸਮੇਂ ਅਸੀਂ ਥਾਣਾ ਆਦਮਪੁਰ ਦੇ ਬਿਲਕੁਲ ਬਾਹਰ ਖੜੇ ਹਾਂ ਤਾਂ ਆਦਮਪੁਰ ਹਲਕੇ ਤੋਂ MLA Sukhwinder Singh Kotli ਵੀ ਇੱਥੇ ਪਹੁੰਚੇ ਨੇ। ਤਾਂ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਭਾਈ ਦੇਸ਼ ਦਾ ਦੂਜੇ ਨੰਬਰ ਦਾ ਸੂਬਾ ਹੈ ਸਾਡਾ ਕਾਨੂੰਨ ਵਿਵਸਥਾ ਨੂੰ ਲੈ ਕੇ, ਤਾਂ ਕਾਨੂੰਨ ਵਿਵਸਥਾ ਨੂੰ ਲੈ ਕੇ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਕਿ ਭਾਈ ਦੇਸ਼ ਦਾ ਦੂਜੇ ਨੰਬਰ ਦਾ ਸਾਡਾ ਪੰਜਾਬ ਸੂਬਾ ਹੈ, ਉੱਥੇ ਜਿੱਥੇ ਕਿਸੇ ਇੱਕ ਆਦਮਪੁਰ ਹਲਕੇ ਤੋਂ ਵਿਧਾਇਕ MLA ਦੇ ਕਿਸੇ ਸਖੇ ਜਾਂ ਸਾਕ ਸੰਬੰਧੀ ਦਾ ਕਤਲ ਹੋਣਾ, ਤਾਂ ਉਸ ਬਿਆਨ ਨੂੰ ਲੈ ਕੇ, ਮੁੱਖ ਮੰਤਰੀ ਭਗਵੰਤ ਸਿੰਘ ਦੇ ਬਿਆਨ ਨੂੰ ਲੈ ਕੇ ਸਵਾਲਾਂ ਦੇ ਘੇਰੇ ਦੇ ਵਿੱਚ ਖੜਦਾ ਹੈ। ਤਾਂ ਸੁਖਵਿੰਦਰ ਸਿੰਘ ਕੋਟਲੀ ਸਾਡੇ ਨਾਲ ਨੇ, ਤਾਂ ਇਹਨਾਂ ਦੇ ਭਾਣਜੇ ਦੀ ਕਤਲ ਹੋਇਆ ਹੈ, ਤਾਂ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਵੀ ਇੱਥੇ ਪਹੁੰਚੇ ਨੇ। ਤਾਂ ਕੋਟਲੀ ਸਾਹਿਬ ਤੋਂ ਜਾਣਦੇ ਵੀ ਭਾਈ ਆਖਰਕਾਰ ਇਹ ਘਟਨਾ ਕਿਵੇਂ ਘਟੀ ਹੈ। ਸਭ ਤੋਂ ਪਹਿਲਾਂ ਕੋਟਲੀ ਸਾਹਿਬ ਇਹ ਜ਼ਰੂਰ ਦੱਸ ਦਿਓ ਕਿ ਅੱਜ ਇੱਥੇ ਤੁਸੀਂ ਥਾਣਾ ਆਦਮਪੁਰ ਦੇ ਬਿਲਕੁਲ ਬਾਹਰ ਖੜੇ ਹੋ, ਭਗਵੰਤ ਸਿੰਘ ਮਾਨ ਕਹਿੰਦੇ ਕਿ ਦੇਸ਼ ਦਾ ਦੂਜੇ ਨੰਬਰ ਦਾ ਸਾਡਾ ਸੂਬਾ ਹੈ ਕਾਨੂੰਨ ਵਿਵਸਥਾ ਨੂੰ ਲੈ ਕੇ, ਤਾਂ ਅੱਜ ਤੁਸੀਂ ਇੱਥੇ ਥਾਣੇ ਦੇ ਬਾਹਰ ਖੜੇ ਹੋ, ਪਤਾ ਲੱਗਿਆ ਵੀ ਤੁਹਾਡੇ ਭਾਣਜੇ ਦਾ ਕਤਲ ਹੋਇਆ ਹੈ, ਇਹ ਘਟਨਾ ਕਿਵੇਂ ਘਟਦੀ ਹੈ ਜੀ?
ਇਹ ਦੋਸਤ ਸਾਡਾ ਨਜ਼ਦੀਕੀ ਰਿਸ਼ਤੇਦਾਰ ਭਾਣਜਾ ਬਿਆਸ ਪਿੰਡ ਤੋਂ ਲਾਗੇ ਹੈ, ਆਪਣੇ ਕੰਮਕਾਰ ਤੋਂ ਆ ਰਹੇ ਸੀਗੇ ਤਾਂ ਇੱਥੇ ਲਾਗੇ 100 ਮੀਟਰ ਤੇ ਇੱਕ ਚੌਂਕ ਹੈ ਜਿਹੜਾ ਲਾਬਲਪੁਰ ਨੂੰ ਬਿਆਸ ਪਿੰਡ ਨੂੰ ਰਸਤਾ ਜਾਂਦਾ ਹੈ। ਇੱਕ ਸਕਾਰਪੀਓ 'ਚ ਸਾਥੀ ਆਏ ਔਰ ਉਹਨਾਂ ਨੇ ਬਿਨਾਂ ਵਜ੍ਹਾ ਉਹਨਾਂ ਦੇ ਨਾਲ ਝਗੜਾ ਕਰ ਲਿਆ, ਉਹਨਾਂ ਦੀ ਮਾਰਕੁੱਟ ਕੀਤੀ। ਇੱਕ ਸਨੀ ਸਾਡਾ ਭਾਣਜਾ, ਉਹਦੀ ਮੌਕੇ ਤੇ ਮੌਤ ਹੋ ਗਈ। ਹੋਰ ਦੋ ਜਿਹੜੇ ਨੇ ਉਹ ਫੱਟੜ ਨੇ। ਕੋਈ ਰੰਜਿਸ਼ ਨਹੀਂ, ਬਿਲਕੁਲ ਸਾਡਾ ਨਾਰਮਲ ਪਰਿਵਾਰ ਹੈ, ਨਾਰਮਲ ਬੱਚਾ ਆਪਣੇ ਕੰਮਕਾਜ ਦੇ ਨਾਲ ਜਿਹੜਾ ਉਹ ਰੱਖਦਾ। ਇਹ ਮੈਂ ਸਮਝਦਾ ਇਹ ਗੁੰਡਾਗਰਦੀ ਹੈ। ਕੁਝ ਦਿਨ ਪਹਿਲਾਂ ਪਰਸੋਂ ਚੌਥੇ ਇੱਥੇ ਆਦਮਪੁਰ ਚ ਕਤਲ ਹੋਇਆ। ਯਾਨੀ ਜੇ ਸ਼ਰੇਆਮ ਲੋਕ ਜਿਹੜੇ ਆ ਬੇਸਬਾਲਾਂ ਦੇ ਨਾਲ, ਤੇਜ਼ ਹਥਿਆਰਾਂ ਦੇ ਨਾਲ ਬੇਗੁਨਾਹਾਂ ਦਾ ਕਤਲ ਕਰ ਦੇਣਗੇ, ਫਿਰ ਮਤਲਬ ਕਾਨੂੰਨ ਵਿਵਸਥਾ ਰਹਿ ਕਿੱਥੇ ਜਾਂਦੀ ਹੈ? ਜੇ ਇਹੀ ਚੀਜ਼ਾਂ ਦੇ ਉੱਤੇ ਸਰਕਾਰ ਨੇ ਨੱਥ ਪਾਇਆ ਹੋਵੇ ਤਾਂ ਮੇਰੇ ਖਿਆਲ ਦੇ ਅੰਦਰ ਥਾਣਾ ਤਾਂ ਕੀ, ਕਿਤੇ ਆਸੇ-ਪਾਸੇ ਵੀ ਕੋਈ ਜਿਹੜੀ ਆ ਉਹ ਅਜਿਹੀ ਗੱਲ ਕਰਨ ਦੀ ਕੋਈ ਹਿੰਮਤ ਜਿਹੜੀ ਆ ਉਹ ਨਹੀਂ ਕਰ ਸਕੇਗਾ। ਸੋ ਮੈਂ ਸਮਝਦਾ ਕਿ ਇਹ ਕਾਨੂੰਨ ਵਿਵਸਥਾ ਦੇ ਲਈ ਔਰ ਸਰਕਾਰ ਦੇ ਲਈ ਇੱਕ ਬਹੁਤ ਵੱਡਾ ਚੈਲੰਜ ਹੈ ਕਿ ਨਿੱਤ ਦਿਹਾੜੇ ਫਰੌਤੀਆਂ, ਡਕੈਤੀਆਂ, ਕਤਲੋ ਗਾਰਤ, ਗੈਂਗਵਾਰ ਜਿਹੜਾ ਆ ਉਹ ਪੰਜਾਬ ਦੇ ਅੰਦਰ ਇਹ ਬਹੁਤ ਮੰਦਭਾਗਾ ਆ। ਸਰਕਾਰ ਕੋਈ ਇਹਦੇ ਤੇ ਸੀਰੀਅਸਨੈਸ ਜਿਹੜੀ ਆ ਉਹ ਨਹੀਂ ਦਿਖਾ ਰਹੀ।
ਅੱਛਾ, ਕਿਸੇ MLA ਦੇ ਸਾਕ ਸੰਬੰਧੀ ਜਾਂ ਕਿਸੇ ਕਰੀਬੀ ਰਿਸ਼ਤੇਦਾਰ ਦਾ ਕਤਲ ਹੋਣਾ, ਇੱਕ ਪਾਸੇ ਤੁਹਾਡੇ ਰਿਸ਼ਤੇਦਾਰ ਦਾ ਕਤਲ ਹੋ ਗਿਆ ਤੇ ਦੂਸਰੇ ਪਾਸੇ ਭਗਵੰਤ ਸਿੰਘ ਮਾਨ ਕਹਿੰਦੇ ਵੀ ਭਾਈ ਸਾਡਾ ਜਿਹੜਾ ਪੰਜਾਬ ਸੂਬਾ ਹੈ ਦੇਸ਼ ਦਾ ਦੂਜੇ ਨੰਬਰ ਦਾ ਸੂਬਾ ਹੈ ਕਾਨੂੰਨ ਵਿਵਸਥਾ ਨੂੰ ਲੈ ਕੇ। ਫਿਰ ਉਸ ਬਿਆਨ ਬਾਰੇ ਕੀ ਖਿਆਲ ਹੈ ਜਿੱਥੇ ਇੱਕ ਪਾਸੇ ਤੁਹਾਡੇ ਕਰੀਬੀ ਦਾ ਜਿਹੜਾ ਕਤਲ ਹੁੰਦਾ ਤੇ ਦੂਸਰੇ ਪਾਸੇ ਭਗਵੰਤ ਸਿੰਘ ਮਾਨ ਜਿਹੜਾ ਉਹ ਬਿਆਨ ਦਿੰਦੇ ਨੇ ਜੀ?
ਨਹੀਂ, ਇਹ ਬਿਆਨ ਤਾਂ ਸਿਰਫ ਇੱਕ ਰਾਜਨੀਤਿਕ ਬਿਆਨ ਹੈ, ਕਿਉਂਕਿ ਭਗਵੰਤ ਮਾਨ ਨੂੰ ਡਰਾਮੇ ਕਰਨੇ ਬਹੁਤ ਆਉਂਦੇ ਆ। ਉਹਨੂੰ ਜ਼ਬਾਨੀ ਦਾ ਕੋਈ ਮੇਰੇ ਖਿਆਲ 'ਚ ਜਿੱਤ ਨਹੀਂ ਸਕਦਾ। ਐਵੇਂ ਹੀ ਉੱਠ ਕੇ ਕਹਿ ਦੇਣਾ ਕਾਨੂੰਨ ਰੋਜ਼ ਤਾਂ ਇੱਥੇ ਜਲੰਧਰ ਦੇ ਅੰਦਰ ਜੋ ਕੁਝ ਹੋ ਰਿਹਾ ਉਹਨੂੰ ਪੰਜਾਬ ਦੀ ਵਿਧਾਨ ਸਭਾ 'ਚ ਅਸੀਂ ਬੋਲਿਆ ਆ, ਪਰਸੋਂ ਕਤਲ ਹੋ ਗਿਆ, ਅੱਜ ਕਤਲ ਹੋ ਗਿਆ, ਇੱਥੇ ਫਰੌਤੀਆਂ, ਡਕੈਤੀਆਂ ਰੋਜ਼ ਪਰਚੇ ਇੱਥੇ ਦਰਜ ਹੋ ਰਹੇ ਨੇ। ਕਿੱਥੇ ਕਿਹੜੇ ਕਿਹੜੇ ਕਾਨੂੰਨ ਵਿਵਸਥਾ ਦੀ ਗੱਲ ਜਿਹੜੀ ਆ ਉਹ ਕਰ ਰਹੇ ਨੇ? ਮੈਂ ਇੱਥੇ ਖੜਾ ਆ, ਰਾਤ ਦੀ ਇਹ ਘਟਨਾ ਆ, ਹਾਲੇ ਤੱਕ ਪਰਚਾ ਦਰਜ ਨਹੀਂ ਹੋਇਆ। ਮਤਲਬ ਤੁਸੀਂ ਵੈਰੀਫਾਈ ਕੀਤਾ ਹੈ ਤੇ ਹੁਣ ਤੱਕ ਤਾਂ ਤੁਹਾਨੂੰ ਕਾਰਵਾਈ ਕਰ ਦੇਣੀ ਚਾਹੀਦੀ ਸੀ। ਅਸੀਂ ਬੱਚੇ ਦੀ ਡੈੱਡ ਬੋਡੀ ਲੈ ਕੇ ਉਹਦਾ ਸੰਸਕਾਰ ਕਰਦੇ 1:15 ਵੱਜ ਗਿਆ। ਸੋ ਮੇਰਾ ਮਤਲਬ ਆ ਵੀ ਮੇਰੇ ਖਿਆਲ 9-10 ਵਜੇ ਦੀ ਗੱਲ।
ਰਾਤ ਕਿੰਨੇ ਵਜੇ ਦਾ ਕਤਲ ਹੋਇਆ ਜੀ? ਰਾਤ 9-10 ਵਜੇ ਦੀ ਘਟਨਾ, ਹਲੇ ਤੱਕ ਕੋਈ FIR ਨਹੀਂ ਹੋਈ, ਕੋਈ ਪਰਚਾ ਨਹੀਂ ਹੋਇਆ ਜੀ।
ਨਹੀਂ, ਮੈਂ ਤਾਂ ਹੁਣੇ ਪਹੁੰਚਿਆ ਆ, ਮੈਂ ਅਧਿਕਾਰੀਆਂ ਨਾਲ ਗੱਲ ਕਰਦਾ ਵੀ ਕਿਉਂ ਇਹਦੇ 'ਚ ਦੇਰੀ ਹੈ, ਤੇ ਉਹ ਕਹਿ ਰਹੇ ਸੀ ਅਸੀਂ ਵੈਰੀਫਾਈ ਕਰ ਰਹੇ ਹਾਂ ਕੁਛ। ਮੈਨੂੰ ਉਹਨਾਂ ਨੇ ਦੱਸਿਆ ਕਿ ਇੱਕ ਦੋ ਬੰਦਿਆਂ ਨੂੰ ਫੜਿਆ ਵੀ ਅਸੀਂ ਉਹਨਾਂ ਤੋਂ ਵੈਰੀਫਾਈ ਜਿਹੜਾ ਉਹ ਕਰ ਰਹੇ ਹਾਂ। ਚਲੋ ਇਹ ਉਹਨਾਂ ਦਾ ਕੰਮ ਹੈ। ਮੇਰਾ ਮਤਲਬ ਤਾਂ ਕਹਿਣ ਦਾ ਇਹ ਹੈ ਕਿ ਜੇ ਅਸੀਂ ਇਮੀਡੀਏਟ ਕੋਈ ਕਾਰਵਾਈ ਕਰੀਏ ਜਾਂ ਲਾਅ ਐਂਡ ਆਰਡਰ ਨੂੰ ਕੰਟਰੋਲ 'ਚ ਕਰੀਏ ਤਾਂ ਫਿਰ ਅਜਿਹੀ ਸਥਿਤੀ ਜਿਹੜੀ ਆ ਉਹ ਕਦੇ ਆ ਨਹੀਂ ਸਕਦੀ। ਮੈਨੂੰ ਬੇਹੱਦ ਦੁੱਖ ਹੈ ਕਿ ਮੇਰਾ ਬਹੁਤ ਪਿਆਰਾ ਰਿਸ਼ਤੇਦਾਰ ਜਿਹੜਾ ਮੈਨੂੰ ਬਹੁਤ ਮੁਹੱਬਤ ਪਿਆਰ ਕਰਦਾ ਸੀ, ਮੈਨੂੰ ਨਿੱਜੀ ਤੌਰ ਦੇ ਉੱਤੇ ਜਿੱਥੇ ਪਰਿਵਾਰ ਨੂੰ ਸਾਡੇ ਪ੍ਰਾਹੁਣੇ ਸਭ ਖੜੇ ਉਹਨਾਂ ਨੂੰ ਘਾਟਾ ਪਿਆ, ਉਹ ਤਾਂ ਹੈ ਹੀ ਹੈ, ਪਰ ਮੈਨੂੰ ਨਿੱਜੀ ਤੌਰ ਦੇ ਉੱਤੇ ਬਹੁਤ ਇਹਦਾ ਘਾਟਾ ਪਿਆ ਕਿਉਂਕਿ ਮੇਰੇ ਉਹ ਕੰਮਕਾਜ ਨੂੰ ਵੀ ਦੇਖਦਾ ਸੀ, ਮੈਨੂੰ ਬਹੁਤ ਪਿਆਰ ਕਰਦਾ ਸੀ, ਇਸ ਕਰਕੇ ਮੈਨੂੰ ਬਹੁਤ ਵੱਡਾ ਦੁੱਖ ਹੈ।
ਬਾਪੂ ਜੀ, ਇਹ ਬਹੁਤ ਮੰਦਭਾਗੀ ਘਟਨਾ ਘਟੀ ਹੈ, ਤੁਹਾਡੇ ਬੱਚੇ ਦਾ ਕਤਲ ਹੋਇਆ ਹੈ ਜੀ। ਭਗਵੰਤ ਮਾਨ ਸਾਹਿਬ ਕਹਿੰਦੇ ਸਾਡਾ ਜਿਹੜਾ ਸੂਬਾ ਬਹੁਤ ਵਧੀਆ ਹੈ ਜੀ, ਦੇਸ਼ ਦਾ ਦੂਜੇ ਨੰਬਰ ਦਾ ਸੂਬਾ ਹੈ ਕਾਨੂੰਨ ਵਿਵਸਥਾ ਨੂੰ ਲੈ ਕੇ। ਜਦੋਂ ਤੁਹਾਡੇ ਬੱਚੇ ਦਾ ਕਤਲ ਹੁੰਦਾ ਹੈ, ਫਿਰ ਉਸ ਬਿਆਨ ਬਾਰੇ ਤੁਸੀਂ ਕੀ ਸੋਚਦੇ ਹੋ ਜੀ?
ਅਸੀਂ ਹੁਣ ਦੇਖਦੇ ਹੀ ਆ ਦੁਨੀਆ ਤੇ ਕੀ ਹੋਣ ਡਿਆ ਕੀ ਨਹੀਂ, ਮਾੜੀ ਜਿਹੀ ਵੀ ਕਿਤੇ ਸੁਣਵਾਈ ਨਹੀਂ ਗੀ। ਕਿੰਨਾ ਦੇਖ ਗਿਆ, ਅਸੀਂ ਆਪ ਪ੍ਰਦੇਸ਼ ਰਹੇ ਹਾਂ, ਇੱਥੇ ਇਹਦਾ ਕਾਨੂੰਨ ਹੀ ਇੱਦਾਂ ਦਾ ਕੁੱਤਾ ਕਾਨੂੰਨ ਆ, ਕੋਈ ਕਾਨੂੰਨ ਦੀ ਕੋਈ ਕਾਰਵਾਈ ਕਰਦਾ ਹੀ ਨਹੀਂ, ਗਰੀਬ ਆਦਮੀ ਦੀ ਕੋਈ ਸੁਣਦਾ ਹੀ ਨਹੀਂ ਗਾ। ਹੁਣ ਰਾਤੇ ਦੇ ਅਸੀਂ ਇੱਥੇ ਰੋਣ ਡਏ ਆ।
ਇਹ ਕਿ ਤੁਹਾਨੂੰ ਕਿਵੇਂ ਖਬਰ ਮਿਲਦੀ ਹੈ ਕਿ ਤੁਹਾਡੇ ਬੱਚੇ ਦਾ ਕਤਲ ਹੋ ਜਾਂਦਾ ਹੈ, ਜਾਂ ਤੁਹਾਡੇ ਤੱਕ ਖਬਰ ਕਿਵੇਂ ਪਹੁੰਚਦੀ ਹੈ ਜੀ?
ਫੇਸਬੁੱਕ ਤੇ ਫੋਟੋ ਪਾਈ ਆ, ਜਿਹੜਾ ਮੁੰਡਾ ਬਿਆਸ ਪਿੰਡੋਂ ਆਇਆ, ਫੇਸਬੁੱਕ ਤੇ ਸਾਨੂੰ ਪਤਾ ਲੱਗਿਆ ਵੀ।
ਤਾਂ ਬਿਲਕੁਲ ਇਹ ਭਾਵੁਕ ਕਰਦੀਆਂ ਤਸਵੀਰਾਂ ਨੇ। ਇਹ ਤਸਵੀਰਾਂ ਇੱਕ ਵਾਰ ਭਗਵੰਤ ਸਿੰਘ ਮਾਨ ਤੱਕ ਜ਼ਰੂਰ ਪਹੁੰਚਾ ਦਿਓ। ਜਿਹੜੇ ਅੱਖਾਂ 'ਚੋਂ ਅੱਥਰੂ ਨਿਕਲ ਰਹੇ ਨੇ, ਇਹ ਕਿਸੇ ਪਿਓ ਦੇ ਉਸ ਪੁੱਤ ਦੀ ਮੌਤ ਨੂੰ ਦੇਖਦਿਆਂ ਹੋਇਆਂ, ਜਵਾਨ ਪੁੱਤ ਜਦੋਂ ਕਿਸੇ ਦਾ ਇਸ ਜਹਾਨ ਤੋਂ ਜਾਂਦਾ ਹੈ ਤਾਂ ਇਹ ਦੁੱਖ ਇਹ ਜੀ
ਛੋਟਾ ਜਿਹਾ ਬੱਚਾ ਆ ਬਸ, ਧੀ ਕੀ।
1.5 ਸਾਲ ਦਾ ਉਹਦਾ ਬੱਚਾ, 1.5 ਸਾਲ ਦਾ ਉਹਦਾ ਬੱਚਾ ਜਿਹਦੀ ਡੈਥ ਹੋਈ ਹੈ।
ਹਾਂਜੀ,
ਭਗਵੰਤ ਮਾਨ ਤੇ ਭੰਡਾਂ ਵਾਲੀ ਗੱਲ ਕਰਦਾ, ਉਹਨੂੰ ਭੰਡਗਿਰੀ ਤੋਂ ਇਲਾਵਾ ਹੋਰ ਕੁਝ ਨਹੀਂ ਆਉਂਦਾ। ਅੱਜ ਚੋਣ ਜਾਬਤਾ ਲੱਗੇ ਦੇ ਵਿੱਚ ਰੋਜ਼ ਗੋਲੀ ਚੱਲਦੀ ਹੈ ਜਲੰਧਰ ਦੇ ਵਿੱਚ, ਕਿਆ ਭਗਵੰਤ ਮਾਨ ਨੂੰ ਦਿਖਦੀ ਨਹੀਂ? ਡੇਲੀ ਕੋਈ ਦਿਨ ਨਹੀਂ ਲੰਘਦਾ, ਤੁਸੀਂ ਫੋਨ ਖੋਲ੍ਹੋ, ਮੋਬਾਈਲ ਖੋਲ੍ਹ ਲਓ, ਕਿਤੇ ਨਾ ਕਿਤੇ ਚੋਰੀ ਹੋਈ ਹੁੰਦੀ, ਕਿਤੇ ਡਾਕਾ ਲੱਗਾ ਹੁੰਦਾ, ਕਿਤੇ ਗੋਲੀ ਚੱਲੀ ਹੁੰਦੀ। ਮਤਲਬ ਇਹ ਸਰਕਾਰ ਤੇ ਨਾਂ ਦੀ ਸਰਕਾਰ ਆ, ਜਿਹੜਾ ਆਪਣੀਆਂ ਆਪਣੀਆਂ ਜਨਾਨੀਆਂ ਨੂੰ ਨਹੀਂ ਬਖਸ਼ਦਾ ਕੁੱਟ-ਕੁੱਟ, ਉਹਦੇ ਲਈ ਲਾਅ ਐਂਡ ਆਰਡਰ ਦਾ ਮਤਲਬ ਹੀ ਨਹੀਂ ਕੋਈ। ਜਨਾਨੀ ਕੱਢ ਦਿੰਦਾ ਘਰੋਂ ਕੁੱਟ ਕੇ। ਮਤਲਬ ਇਹੋ ਜਿਹਾ ਯਾਰ ਬੰਦਾ ਜਿਹੜਾ ਨਾ, ਉਹ ਸੀਐਮ ਦੇ ਲਾਇਕ ਨਹੀਂ ਹੈਗਾ। ਅਸੀਂ ਤਾਂ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਗਲਤੀ ਕਰ ਚੁੱਕੇ ਹੋ ਨਾ, ਇਹਨੂੰ ਹੁਣ ਦੁਹਰਾਈਓ ਨਾ, ਨਹੀਂ ਤਾਂ ਪੰਜਾਬ ਦਾ ਕੋਈ ਬੱਚਾ ਬਚਣਾ ਨਹੀਂ। ਜੇ ਅੱਜ ਸਾਡਾ ਆ, ਕੱਲ੍ਹ ਕਿਸੇ ਦਾ, ਪਰਸੋਂ ਕਿਸੇ ਦਾ, ਸਾਰਿਆਂ ਦੀ ਵਾਰੀ ਆਜੂ ਇੱਦਾਂ। ਗੈਂਗਸਟਰ ਜਿਹੜੇ ਆ ਸ਼ਰੇਆਮ ਸਭ ਕੁਝ ਕਰੀ ਜਾਂਦੇ ਆ, ਕੋਈ ਕਿਸੇ ਗੱਲ ਦੀ ਕੋਈ ਮਤਲਬ ਸੁਣਨ ਵਾਲਾ ਹੀ ਹੈ ਨਹੀਂ।
ਤੇ ਬਿਲਕੁਲ ਇਹ ਦੋਸਤੋ, ਆ ਜਿਹੜੀਆਂ ਤਸਵੀਰਾਂ ਨੇ, ਇਹ ਕਿਸੇ ਬਾਪ ਦੇ ਅੱਖਾਂ ਦੇ ਵਿੱਚੋਂ ਨਿਕਲਦੇ ਅੱਥਰੂ ਆ। ਇਹ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਲੋਕ ਕਹਿੰਦੇ ਨੇ ਵੀ ਭਾਈ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਬਹੁਤ ਚੰਗੀ ਹੈ, ਜਾਂ ਲਾਅ ਐਂਡ ਆਰਡਰ ਦੀ ਗੱਲ ਹੁੰਦੀ ਹੈ, ਜਿੱਥੇ ਲੋਕ ਕਹਿੰਦੇ ਨੇ ਵੀ ਭਾਈ ਬਾਹਰਲੇ ਸੂਬਿਆਂ ਨੂੰ ਜਾਂ ਬਾਹਰਲੇ ਦੇਸ਼ਾਂ ਨੂੰ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਜਾਂ ਕਾਨੂੰਨ ਵਿਵਸਥਾ ਨੂੰ ਲੈ ਕੇ ਜਿਹੜੇ ਦਾਅਵੇ ਕੀਤੇ ਜਾਂਦੇ ਵੀ ਭਾਈ ਬਾਹਰਲੀਆਂ ਕੰਟਰੀਆਂ ਵਰਗੀ ਇੱਥੇ ਜਿਹੜੀ ਵਿਵਸਥਾ ਬਣੀ ਹੋਈ ਹੈ, ਤਾਂ ਉਸ ਨੂੰ ਲੈ ਕੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ। ਇੱਕ ਪਿਓ ਦੇ ਅੱਖਾਂ ਦੇ ਵਿੱਚੋਂ ਅੱਥਰੂ ਨਿਕਲਣੇ, ਦੂਸਰੇ ਪਾਸੇ ਕਹਿਣਾ ਜੀ ਬਦਲਾਅ 70-75 ਸਾਲਾਂ ਵਾਲਾ ਹੋਇਆ, ਫਿਰ ਇਹਦੇ ਬਾਰੇ ਲੋਕਾਂ ਤੱਕ ਕੀ ਮੈਸੇਜ ਆਊਗਾ? ਜਿੱਥੇ ਸਟੇਜਾਂ ਤੋਂ ਦਾਅਵੇ ਕੀਤੇ ਜਾਂਦੇ ਵੀ ਭਾਈ 70-75 ਸਾਲਾਂ ਵਾਲਾ ਬਦਲਾਅ ਹੀ 2-2.5 ਸਾਲਾਂ ਦੇ ਵਿੱਚ ਹੋਇਆ, ਤਾਂ ਦੂਸਰੇ ਪਾਸੇ ਕਿਸੇ ਜਵਾਨ ਪੁੱਤ ਦਾ ਕਤਲ ਹੋਣਾ, ਫਿਰ ਉਹਦਾ ਮੈਸੇਜ ਲੋਕਾਂ ਤੱਕ ਕੀ ਜਾਊਗਾ ਜੀ?
ਬਸ ਆਹ ਮੈਸੇਜ ਹੀ ਆ, ਇਹ ਬਦਲਾਅ ਹੀ ਆ ਨਾ।
ਕਿ ਨੌਜਵਾਨਾਂ ਦੇ ਕਤਲ ਹੋ ਰਹੇ ਆ, ਫਿਰੌਤੀਆਂ ਹੋ ਰਹੀਆਂ ਨੇ, ਕਤਲੋ ਗਾਰਤ ਹੋ ਰਹੀ ਹੈ। ਇਹ ਬਦਲਾਅ ਦਾ ਨਜ਼ਾਰਾ ਹੁਣ ਲੋਕੀ ਲੈਣ, ਕਿਉਂਕਿ ਮੈਂ ਭਾਵੁਕ ਹਾਂ, ਮੈਂ ਹੋਰ ਜ਼ਿਆਦਾ ਅੱਜ ਦੇ ਮੌਕੇ 'ਤੇ ਕੁਝ ਕਹਿਣਾ ਨਹੀਂ ਚਾਹੁੰਦਾ। ਬਸ ਮੈਂ ਤਾਂ ਇਹ ਸਰਕਾਰ ਨੂੰ ਕਹਾਂਗਾ ਕਿ ਕੋਈ ਚੰਗਾ ਕੰਮ ਕਰੋ, ਲੋਕਾਂ ਦੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਆ ਉਹਨੂੰ ਬਚਾਓ, ਮਹਿਫੂਜ਼ ਜ਼ਿੰਦਗੀ ਹੋਵੇ, ਲੋਕ ਅਮਨ ਅਮਾਨ ਦੇ ਨਾਲ ਇੱਥੇ ਰਹਿਣ। ਇਹ ਸੀਐਮ ਸਾਹਿਬ ਦੀ ਡਿਊਟੀ ਹੈ।
ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਇਹ ਜਿਹੜੀ ਇਹ ਘਟਨਾ ਘਟੀ ਹੈ ਕਿ ਜਵਾਨ ਪੁੱਤ ਦਾ ਕਤਲ ਹੋਣਾ, ਪਿਓ ਦੀ ਅੱਖਾਂ ਦੇ ਵਿੱਚੋਂ ਅਥਰੂ ਨਿਕਲਣੇ, ਇੱਕ ਪਾਸੇ ਦਾਅਵਾ ਕਰਨਾ ਵੀ ਭਾਈ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਹੀ ਬੜੀ ਚੰਗੀ ਹੈ, ਦੂਸਰੇ ਪਾਸੇ ਅਜਿਹੇ ਹਾਲਾਤ ਬਣਨੇ, ਤੁਸੀਂ ਕਿਵੇਂ ਦੇਖਦੇ ਹੋ ਜੀ?
ਸਰ, ਪਹਿਲੀ ਗੱਲ ਤਾਂ ਇਹ ਸਾਨੂੰ ਤਾਂ ਅਸੀਂ ਬਿਆਨ ਦੇਣ ਦੇ ਕਾਬਿਲ ਨਹੀਂ ਕਿ ਸਾਡਾ ਭਾਂਜਾ ਮੁੱਕਿਆ। ਦੂਜੀ ਗੱਲ ਜੇ ਕੀਤੀ ਜਾਵੇ, ਭਗਵੰਤ ਮਾਨ ਦੇ ਰਾਜ ਵਿੱਚ ਕੋਈ ਵਧੀਆ ਰਾਜ ਨਹੀਂ ਹੋ ਰਿਹਾ। ਇੱਥੇ ਗੁੰਡਾ ਰਾਜ, ਨਸ਼ਿਆਂ ਦਾ ਰਾਜ, ਹਰ ਥਾਂ ਕਤਲ, ਹਰ ਥਾਂ ਇੱਜ਼ਤਾਂ ਫਰੌਤੀਆਂ ਹੋ ਰਹੀਆਂ ਹੈਗੀਆਂ। ਇਹ ਰਾਜ ਕੋਈ ਵਧੀਆ ਰਾਜ ਨਹੀਂ ਹੋਇਆ। ਇਹ ਰਾਜ ਤਾਂ ਮੁਗਲਾਂ ਦਾ ਰਾਜ ਹੋਇਆ। ਭਗਵੰਤ ਮਾਨ ਦਾ ਰਾਜ ਸਾਡਾ ਪੰਜਾਬ ਵਾਲਾ ਰਾਜ ਨਹੀਂ ਹੈਗਾ। ਇਹ ਵਧੀਆ ਰਾਜ ਨਹੀਂ, ਅਸੀਂ ਇਸ ਰਾਜ ਨੂੰ ਅਸੀਂ ਗੁੰਡਿਆਂ ਦਾ ਰਾਜ ਕਹਿੰਦੇ ਆ ਜੀ। ਇਹ ਇੱਥੇ ਕਾਨੂੰਨ ਜਿੰਨਾ ਸਾਡਾ ਸੰਵਿਧਾਨ ਕਾਨੂੰਨ ਵਧੀਆ ਆ, ਉਹਨਾਂ ਉਲਟ ਇਹਦੀ ਧੱਜੀ ਉਡਾਈ ਜਾ ਰਹੀ ਆ। 16-17 ਘੰਟੇ ਹੋ ਗਏ ਸਾਡੇ ਬੱਚੇ ਖਤਮ ਹੋਏ ਨੂੰ, ਅਜੇ ਤੱਕ ਉਹਦੀ FIR ਦਰਜ ਵੀ ਨਹੀਂ ਹੋਈ ਸਾਡੀ। ਨਾ ਸਾਡੇ ਬੱਚੇ ਦੇ ਸੰਸਕਾਰ ਨੂੰ ਤਾਂ ਸਾਨੂੰ ਕੁਛ ਹਲੇ ਕੁਛ ਮਿਲ ਰਿਹਾ, ਨਾ ਉਹਨਾਂ ਦੇ ਪੋਸਟਮਾਰਟਮ ਹੋਇਆ ਹੈਗਾ। ਸਭ ਤੋਂ ਵੱਡੀ ਗੱਲ ਤੇ ਕਾਨੂੰਨ ਦੀ ਇੰਨੀ ਸਾਰੇ ਅਫਸਰਾਂ ਨੇ ਇੱਕ ਖੇਲ ਖੇਡ ਚੁੱਕੇ ਆ, ਇਹ ਕਾਨੂੰਨ ਨੂੰ ਹੱਥਾਂ ਦੀ ਕਠਪੁਤਲੀ ਬਣਾ ਚੁੱਕੇ ਆ।
ਬਿਲਕੁਲ ਬਾਈ ਜੀ, ਅੰਤ ਦੇ ਵਿੱਚ ਤੁਹਾਡੀ ਮੰਗ ਕੀ ਹੈਗੀ? ਤੁਸੀਂ ਚਾਹੁੰਦੇ ਕੀ ਹੋ ਜੀ? ਸਰਕਾਰ ਤੱਕ ਕੀ ਮੰਗ ਕਰਨੀ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਇਹ ਚਾਹੁੰਦੇ ਆ ਕਿ ਅੱਜ ਬੱਚਾ ਸਾਡਾ ਜਿਸ ਤਰ੍ਹਾਂ ਗਿਆ ਆ, ਕੱਲ੍ਹ ਨੂੰ ਉਹਨਾਂ ਦੇ ਬੱਚੇ ਵੀ ਇਸ ਤਰੀਕੇ ਨਾਲ ਜਾਣਗੇ, ਕਿਉਂਕਿ ਹਰ ਥਾਂ ਜੇ ਕੋਈ ਸਿਕਿਉਰਿਟੀ ਖੜੀ ਰਹਿਣੀ ਆ, ਸਿਕਿਉਰਿਟੀ ਕਦੀ ਨਹੀਂ ਖੜੀ ਰਹਿਣੀ। ਸਿਕਿਉਰਿਟੀ ਇੱਕ ਟਾਈਮ ਹੋਣੀ, ਇੱਕ ਟਾਈਮ ਨਹੀਂ ਹੋਣੀ। ਜਦੋਂ ਸ਼ਰੇਆਮ ਇਹ ਚੱਲ ਰਿਹਾ ਗੁੰਡਾਗਰਦੀ ਦਾ ਨੰਗਾ ਨਾਚ, ਇਹ ਇਹਨਾਂ ਦੇ ਬੱਚਿਆਂ ਤੱਕ ਵੀ ਹੋ ਜਾਣਾ ਆ।
ਬਿਲਕੁਲ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਆਦਮਪੁਰ ਹਲਕੇ ਦੇ ਲੋਕ। ਤਾਂ ਖਾਸ ਤੌਰ ਤੇ ਸੁਖਵਿੰਦਰ ਸਿੰਘ ਕੋਟਲੀ ਦੇ ਭਾਣਜੇ ਦਾ ਕਤਲ ਹੋਇਆ ਹੈ, ਤਾਂ ਸੁਖਵਿੰਦਰ ਸਿੰਘ ਕੋਟਲੀ ਨੇ ਉਹ ਗੱਲ ਜੱਗ ਜ਼ਾਹਰ ਕੀਤੀ, ਲੋਕਾਂ ਤੱਕ ਉਹ ਗੱਲ ਜੱਗ ਜ਼ਾਹਰ ਕੀਤੀ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾਅਵਾ ਕਰਦੇ ਨੇ ਵੀ ਭਾਈ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਹੁਤ ਚੰਗੀ ਹੈ, ਦੇਸ਼ ਦਾ ਦੂਜੇ ਨੰਬਰ ਦਾ ਸੂਬਾ ਹੈ ਕਾਨੂੰਨ ਵਿਵਸਥਾ ਨੂੰ ਲੈ ਕੇ। ਪਰ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਉਹ ਦਾਅਵਾ, ਦੂਸਰੇ ਨੰਬਰ ਦਾ ਜਿਹੜਾ ਸੂਬਾ ਕਹਿਣ ਦਾ ਦਾਅਵਾ, ਤਾਂ ਦੂਸਰੇ ਪਾਸੇ ਕਿਸੇ MLA ਦੇ ਹੀ ਰਿਸ਼ਤੇਦਾਰ ਦਾ ਕਤਲ ਹੋਣਾ, ਇਹ ਉਸ ਦਿੱਤੇ ਹੋਏ ਬਿਆਨ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕਰਦਾ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਅਨਸਰਾਂ ਤੇ ਕਿਹੋ ਜਿਹੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੂਰੇ ਮਸਲੇ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਬਣੇ ਰਹੋ lok awaz tv ਦੇ ਨਾਲ। ਧੰਨਵਾਦ।
ਜਿਹੜੀ ਇਹ ਘਟਨਾ ਵਾਪਰੀ ਹੈ ਸਰ, ਇਹਦੇ ਬਾਰੇ ਜਾਣਕਾਰੀ ਦੇ ਦਿਓ ਜਿਹੜਾ ਕਤਲ ਹੋਇਆ।
ਇਹਦੇ ਬਾਬਤ ਜਿਹੜਾ ਰਾਤੀ ਘਟਨਾ ਵਾਪਰੀ ਆ ਆਦਮਪੁਰ ਵਿੱਚ, ਇਹਦੇ ਸੰਬੰਧੀ ਮ੍ਰਿਤਕ ਦੇ ਫਾਦਰ ਸ਼੍ਰੀ ਸਵਰਨ ਕੁਮਾਰ ਜੀ ਦੇ ਬਿਆਨ ਤੇ ਮੁਕੱਦਮਾ ਦਰਜ ਹੋ ਰਿਹਾ ਹੈ ਤੇ ਇਹਦੇ ਵਿੱਚ ਅਸੀਂ ਪੁਲਿਸ ਪਾਰਟੀਆਂ ਰੇਡ ਕਰਨ ਵਾਸਤੇ ਭੇਜੀਆਂ ਹੋਈਆਂ ਤੇ ਜਲਦੀ ਤੋਂ ਜਲਦੀ ਅਸੀਂ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ।
ਕਿੰਨੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਕਿੰਨੇ ਦੋਸ਼ੀ ਨਾਮਜ਼ਦ ਕੀਤੇ ਗਏ ਨੇ ਜੀ?
ਇਹਦੇ ਵਿੱਚ ਟੋਟਲ 5 ਦੋਸ਼ੀ ਹੈਗੇ ਜੀ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਗਿਆ ਔਰ ਪੁਲਿਸ ਪਾਰਟੀਆਂ ਅਲੱਗ-ਅਲੱਗ ਥਾਵਾਂ ਤੇ ਰੇਡ ਕਰਨ ਵਾਸਤੇ ਭੇਜੀਆਂ ਹੋਈਆਂ।
ਕਿਹੜੀ ਧਾਰਾ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ ਜਾਂ FIR ਕਿਹੜੀ ਧਾਰਾ ਤਹਿਤ ਕੀਤੀ ਜਾਊਗੀ?
103 BNS ਧਾਰਾ ਦੇ ਤਹਿਤ, ਜਿਹੜੀ ਪਿਛਲੀ ਪੁਰਾਣੀ ਜਿਹੜੀ ਆ 302 IPC ਕਤਲ ਦੇ ਧਾਰਾ ਤਹਿਤ ਜਿਹੜੀ ਆ ਮੁਕੱਦਮਾ ਦਰਜ ਕੀਤਾ ਗਿਆ।
ਜੀ,
ਕਿੰਨੇ ਦੋਸ਼ੀ ਸਰ ਗ੍ਰਿਫਤਾਰ ਕੀਤੇ ਗਏ ਨੇ ਜਾਂ ਕਿੰਨੇ ਦੋਸ਼ੀ ਰਾਉਂਡ ਅਪ ਕਰ ਲਏ ਗਏ?
ਮੈਂ ਤੁਹਾਨੂੰ ਦੱਸਿਆ ਵੀ ਸਾਡੀਆਂ ਰੇਡਿੰਗ ਪਾਰਟੀਆਂ ਬਣਾ ਕੇ ਵੱਖ-ਵੱਖ ਰੇਡਿੰਗ ਪਾਰਟੀਆਂ ਭੇਜੀਆਂ ਗਈਆਂ ਤੇ ਅਸੀਂ ਜਿੰਨੀ ਜਲਦੀ ਹੋ ਸਕੇ ਸਾਰੇ ਦੋਸ਼ੀ ਗ੍ਰਿਫਤਾਰ ਕਰਾਂਗੇ।
ਠੀਕ ਹੈ ਜੀ, ਜੀ।
ਸ਼ੁਕਰੀਆ ਜੀ। ਇਹ ਜਿਹੜੀ ਘਟਨਾ ਵਾਪਰੀ ਹੈ, ਇੱਕ ਕਤਲ ਵੀ ਹੋਇਆ ਤੇ ਉਸ ਤੋਂ ਬਾਅਦ ਇੱਕ ਵਿਅਕਤੀ ਜਿਹੜਾ ਤੁਹਾਡੇ ਇੱਥੇ ਐਡਮਿਟ ਸੀ ਤੇ ਉਹਨਾਂ ਦਾ ਕੀ ਸਥਿਤੀ ਹੈ ਤੇ MLR ਕੱਟੀ ਨਹੀਂ ਗਈ, ਇਹ ਪਰਿਵਾਰ ਦਾ ਕਹਿਣਾ ਸੀ ਰਾਤ, ਤੇ ਉਹਦੇ ਬਾਰੇ ਜਰਾ ਦੱਸ
ਨਹੀਂ, ਇਹਦੀ MLR doctor Narendra ਸੀ ਰਾਤੀ, ਠੀਕ ਹੈ।
ਜੀ।
ਪਹਿਲਾਂ ਆਏ ਹੋਣੇ ਆ ਇੱਕ ਵਾਰੀ ਕਿਤੇ, ਉਹਨਾਂ ਲਿਖਿਆ ਵੀ ਪਰਚੀ ਤੇ ਰਿਫਿਊਜ਼ਡ ਆ, ਫਿਰ ਦੂਜੀ ਵਾਰੀ ਇਹ ਪਰਚੀ MLR ਕੱਟੀ ਹੈ, ਕਨਫਰਮ ਕਰ ਲਿਆ, MLR ਕੱਟ ਹੋਈ ਹੈ ਤੇ MLR online ਵੀ ਹੋ ਗਈ ਆ।
ਜੀ ਜੀ।
ਉਹ ਆਨਲਾਈਨ ਹੋਣ ਤੋਂ ਬਾਅਦ ਥਾਣੇ ਜਾਂਦੀ ਹੈ, ਠੀਕ ਹੈ।
ਕਿੰਨੇ ਵਜੇ ਦਾ ਸਮਾਂ ਸਰ MLR ਕੱਟੀ ਹੋਈ?
MLR ਤੁਹਾਡੀ ਕੱਟ ਹੋਈ ਆ, ਟਾਈਮ ਇੱਥੇ ਮੇਰੇ ਕੋਲ ਹੈ MLR ਦੀ ਕਾਪੀ। MLR ਜਿਹੜੀ ਹੋਈ ਆ ਰਾਤੀ 11:05 ਦੀ ਕੱਟ ਹੋਈ ਆ।
ਤੇ ਸਰ ਜਿਹੜਾ ਪਹਿਲਾਂ ਰਿਫਿਊਜ਼ਡ ਇੱਕ ਪਰਚੀ ਤੇ ਲਿਖਿਆ ਹੋਇਆ ਰਿਫਿਊਜ਼ਡ MLR, ਉਸ ਦਾ ਕਾਰਨ ਕੀ ਹੋ ਸਕਦਾ ਹੈ?
ਹਾਂ, ਉਹ ਪਹਿਲਾਂ ਉਹਦਾ ਇਹ ਵੀ ਪਹਿਲਾਂ ਪੇਸ਼ੈਂਟ ਆਇਆ ਹੋਣਾ, ਨਾਲ ਕੋਈ ਨਾ ਕਰਤੀ ਹੋਣੀ ਆ, ਦੁਬਾਰਾ ਫਿਰ ਪੇਸ਼ੈਂਟ ਆਇਆ, ਉਹਨੂੰ ਫਿਰ ਦੁਬਾਰਾ ਕਰਤੀ ਉਹਨਾਂ ਨੇ, 11:05 ਦੀ ਕੱਟ ਹੋਈ ਆ।
ਅੱਛਾ ਸਰ, ਇੱਥੇ ਪਰਿਵਾਰ ਦਾ ਇੱਕ ਡਾਕਟਰ ਨਰਿੰਦਰ ਤੇ ਇਹ ਇਲਜ਼ਾਮ ਹੈ ਵੀ ਪਰਿਵਾਰ ਦਾ ਕਹਿਣਾ ਹੈ ਕਿ ਡਾਕਟਰ ਨਰਿੰਦਰ ਨੇ ਕਿਹਾ ਵੀ ਤੁਹਾਡਾ ਬੱਚਾ ਬਿਲਕੁਲ ਠੀਕ ਹੈ, ਇਹਨੂੰ ਘਰ ਲੈ ਜਾਓ, ਇਹਦਾ ਅਸੀਂ ਇਲਾਜ ਨਹੀਂ ਕਰ ਸਕਦੇ। ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਉਹ ਮੈਂ MLR ਦੇਖ ਲਿਆ ਉਹਦਾ, ਠੀਕ ਹੈ। ਪਹਿਲਾਂ MLR ਦੀ ਕਾਪੀ ਆ ਗਈ ਆ ਤੇ ਇਸ ਕਰਕੇ ਹੁਣ ਇਹਨੂੰ ਬਜ਼ੁਰਗ ਨੂੰ ਕਿਹਾ ਪਹਿਲਾਂ ਪਤਾ ਨਹੀਂ ਦੇਖ ਲਿਆ ਮੈਂ ਕੀ ਸੱਟਾਂ ਹੈਗੀਆਂ, ਠੀਕ ਹੈ। ਤੇ ਉਹਦੀ ਪ੍ਰੋਪਰ ਜਿਹੜੀ ਹੈਗੀ ਆ ਦਾਖਲ ਕਰ ਲੈ ਕੇ ਮੁੰਡੇ ਨੂੰ ਟ੍ਰੀਟਮੈਂਟ ਕਰਾਂਗੇ, ਐਕਸਰੇ ਕਰਾ ਲੈਂਦੇ ਆ ਤੇ ਡਾਕਟਰ ਨਰਿੰਦਰ ਦੀ ਪ੍ਰੋਪਰ ਐਕਸਪਲੇਨੇਸ਼ਨ ਕਾਲ ਕੀਤੀ ਜਾਊਗੀ।
ਅੱਛਾ, ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਬੀਤੀ ਕੱਲ ਤੋਂ ਕੋਈ ਟ੍ਰੀਟਮੈਂਟ ਨਹੀਂ ਕੀਤਾ ਗਿਆ, ਕੋਈ ਇਲਾਜ ਨਹੀਂ ਕੀਤਾ ਗਿਆ, ਬੱਚੇ ਤੇ ਸਿਰਫ ਸਿਰ ਤੇ ਪੱਟੀ ਕੀਤੀ ਗਈ ਹੈ, ਹੋਰ ਵੀ ਉਹਦੇ ਸੱਟਾਂ ਆਈਆਂ ਨੇ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜਿਹੜੇ ਪਰਿਵਾਰ ਨੇ ਇਲਜ਼ਾਮ ਲਾਏ ਨੇ ਜੀ?
ਉਹ ਕਹਿੰਦੇ ਨੇ ਗ੍ਰੇਵੀਅਸ ਇੰਜਰੀ ਹੋਣ ਦੇ ਬਾਵਜੂਦ ਵੀ ਬਹੁਤਾ ਧਿਆਨ ਨਹੀਂ ਦਿੱਤਾ ਗਿਆ, ਸਗੋਂ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਪੇਸ਼ੈਂਟ ਨੂੰ ਆਪ ਉੱਪਰ ਲੈ ਜਾਓ।
ਐਕਚੁਅਲੀ ਪੇਸ਼ੈਂਟ ਦੇਖੋ ਅੱਜ ਜਿਹੜੇ ਸੱਟਾਂ ਦੇ ਹਿਸਾਬ ਨਾਲ ਮੈਂ ਦੇਖਿਆ, ਉਹਨਾਂ ਸੱਟਾਂ ਜਿਹੜੀਆਂ ਆ ਉਹਨਾਂ ਨੇ ਸਿੰਪਲ ਡਿਕਲੇਅਰ ਕੀਤੀਆਂ ਆ ਡਾਕਟਰ ਨਰਿੰਦਰ ਨੇ ਵੀ ਸੱਟਾਂ ਸਿੰਪਲ ਡਿਕਲੇਅਰ ਕੀਤੀਆਂ ਹੋਈਆਂ, ਠੀਕ ਹੈ।
ਜੀ।
ਇਸ ਕਰਕੇ
ਡਿਕਲੇਅਰ ਕਰਨ ਦਾ ਸਰ ਕਿਵੇਂ ਹੈ, ਮਤਲਬ ਕੋਈ ਚੈੱਕਅਪ ਹੋਇਆ, ਕੋਈ ਰਿਪੋਰਟ?
ਚੈੱਕ ਰਿਪੋਰਟ ਲਿਖੀ ਆ, ਰਿਪੋਰਟ ਦੇ ਵਿੱਚ ਡਿਕਲੇਅਰ ਕੀਤੀਆਂ ਉਹਨਾਂ ਨੇ, MLR ਦੇ ਵਿੱਚ ਲਿਖੀਆਂ ਤੇ ਉਸ ਹਿਸਾਬ ਨਾਲ ਉਹਨਾਂ ਨੇ ਕਿਹਾ ਉਹਨਾਂ ਵੀ ਲਿਖ ਕੇ ਦਿੱਤਾ।
ਮਤਲਬ ਠੀਕ ਹੈ।
ਸਵੇਰੇ ਆਏ ਆ ਡਾਕਟਰ ਸਾਹਿਬ, ਕਿਉਂਕਿ ਸਾਡੇ ਜਿਹੜਾ ਸਰਜੀਕਲ ਸਪੈਸ਼ਲਿਸਟ ਤੇ ਦੂਜੇ ਡਾਕਟਰ ਉਹ ਹੈਗੇ ਆ ਵੀਆਈਪੀ ਡਿਊਟੀ ਤੇ।
ਠੀਕ ਹੈ।
ਠੀਕ ਹੈ, ਡਾਕਟਰ ਨੂੰ ਬਾਹਰ ਬੁਲਾਇਆ ਹੋਇਆ ਸੀ, ਕਰ ਰਹੇ ਆ ਤੇ ਇਸ ਕਰਕੇ ਤਾਂ ਹੀ ਕਹਿ ਰਿਹਾ ਵੀ ਸਿੰਪਲ ਦਾਖਲ ਨਹੀਂ ਕੀਤਾ ਉਹਨਾਂ ਨੂੰ ਕੋਈ ਵੀ।
ਠੀਕ ਹੈ।
ਤੇ ਜਦੋਂ ਸਾਨੂੰ ਪਤਾ ਲੱਗ ਗਿਆ ਐਮਐਲਆਰ ਹੋਇਆ, ਇਹ ਦਾਖਲ ਕਰਨਗੇ, ਟ੍ਰੀਟਮੈਂਟ ਪ੍ਰੋਪਰਲੀ ਕਰ ਰਹੇ ਆ। ਹੁਣ ਫਾਈਲ ਬਣਾਉਣੀ, ਫਾਈਲ ਬਣਾਉਣ ਤੋਂ ਸਾਨੂੰ 1.5 ਘੰਟਾ ਹੋਇਆ ਗਿਆ ਨੂੰ, ਫਾਈਲ ਬਣ ਕੇ ਨਹੀਂ ਆਏਗੀ। ਜਿਹਨਾਂ ਫਾਈਲ 'ਚ ਨੋਟਸ ਪਾਵਾਂਗੇ, ਟ੍ਰੀਟਮੈਂਟ ਹੋਊਗੀ, ਫਿਰ ਅਸੀਂ ਦਾਖਲ ਕਰਾਂਗੇ।
ਇਹਨੂੰ ਤੁਸੀਂ ਕਮਿਊਨੀਕੇਸ਼ਨ ਗੈਪ ਕਹੋਗੇ ਜਿਹੜਾ ਪਰਿਵਾਰ ਦੇ ਇਲਜ਼ਾਮ ਨੇ?
ਕਮਿਊਨੀਕੇਸ਼ਨ ਗੈਪ ਹੀ ਹੈ ਐਕਚੁਅਲੀ, ਉਹਨਾਂ ਨੂੰ ਪਤਾ ਨਹੀਂ ਵੀ ਸਾਡਾ ਐਮਐਲਆਰ ਹੋਇਆ ਕਿ ਨਹੀਂ ਹੋਇਆ।
ਉਹਨਾਂ ਦੇ ਹੱਥ 'ਚ ਨਹੀਂ ਕਹਿੰਦੇ?
ਹਾਂ, ਉਹਨਾਂ ਨੂੰ ਉਹ ਪੇਸ਼ੈਂਟ ਨੂੰ ਪਤਾ ਨਹੀਂ ਵੀ ਐਕਚੁਅਲੀ ਬੰਦਾ ਕੋਈ ਨਾਲ ਘਰ ਦੇ ਰਾਤੀ ਹੋਣੇ ਨਹੀਂ ਨਾ, ਬੰਦਾ ਕੋਈ ਯਾਰ ਦੋਸਤ ਹੋਣੇ ਆ, ਉਹ ਕਟਾ ਕੇ ਚਲੇ ਗਿਆ, ਉਹਨਾਂ ਨੂੰ ਪਤਾ ਨਹੀਂ ਸੀਗਾ। ਹੁਣ ਪਰਚੀ ਦੇ ਹਿਸਾਬ ਨਾਲ ਦੇਖੀ, ਪਰ ਮੈਂ ਕਨਫਰਮ ਕਰ ਲਿਆ, ਐਮਐਲਆਰ ਦੀ ਕਾਪੀ ਹੈ, ਪੁਲਿਸ ਕੋਲ ਚਲੀ ਗਈ ਹੈ, ਪੁਲਿਸ ਕਾਰਵਾਈ ਕਰੂਗੀ।
ਅੱਛਾ, ਮਰੀਜ਼ ਨੂੰ ਹੁਣ ਇੱਥੇ ਇਲਾਜ ਕੀਤਾ ਜਾਊਗਾ ਜਾਂ ਰੈਫਰ ਕੀਤਾ ਜਾਊਗਾ ਜੀ ਕਿਸੇ ਨਿੱਜੀ ਹਸਪਤਾਲ?
ਇੱਥੇ ਦਾਖਲ ਕਰ ਲਿਆ।
ਜੀ।
ਇੱਥੇ ਦਾਖਲ ਕਰ ਲਿਆ। ਟ੍ਰੀਟਮੈਂਟ ਪਰ ਵੀ ਦਾਖਲ ਕਰ ਲਿਆ। ਅਸੀਂ ਐਕਸਰੇ ਉਕਸੇ ਕਰਾਉਂਦੇ ਹਾਂ ਉਹਦੇ ਹੁਣ। ਜੇ ਜ਼ਰੂਰਤ ਹੋਈ, ਜੇ ਕੁਝ ਲੱਗਾ ਵੀ ਕਰਨਾ ਹੋਵੇ ਤਾਂ ਫਿਰ ਅੱਗੇ ਭੇਜ ਦਾਂਗੇ।
ਠੀਕ ਹੈ, ਠੀਕ ਹੈ, thank you.
ਕੋਈ ਨਹੀਂ, ਉਹ ਸਾਡੇ ਕੋਲ ਫਾਈਲ ਆਂਦੀ ਹੈ, ਫਾਈਲ ਆ ਗਈ ਤਾਂ ਐਕਸਰੇ ਉਕਸੇ ਸਾਰੇ ਕਰਵਾ ਲੈਣੇ ਹੈਗੇ।
ਠੀਕ ਹੈ ਸਰ, ਠੀਕ।
ਕੋਈ ਪ੍ਰੋਬਲਮ ਨਹੀਂ ਹੈਗੀ, ਟ੍ਰੀਟਮੈਂਟ ਹੋਏਗੀ।
ਠੀਕ।
ਹਾਂ, ਠੀਕ ਹੈ, ਫਾਈਲ ਆ ਗਈ, ਕਰ ਦਿੰਦੇ ਸਾਰਾ ਇਲਾਜ।
ਠੀਕ ਹੈ ਜੀ, Thank
ਠੀਕ ਹੈ। ਬਾਕੀ ਜਿਹੜੀ ਹੈਗੀ ਕਮਿਊਨੀਕੇਸ਼ਨ ਦਾ ਕੋਈ ਪ੍ਰੋਬਲਮ ਆ, ਇਹ ਆਪਾਂ ਜਿਹੜੀ ਆ ਮੈਂ ਦੇਖ ਲਾਂਗਾ ਕਿਉਂ।
ਅੱਛਾ, ਨਰਿੰਦਰ ਜੀ ਤੇ ਜੀ ਉਹ ਕਾਰਵਾਈ ਦੀ ਵੀ ਮੰਗ ਕਰ ਰਹੇ ਨੇ, ਤੁਹਾਨੂੰ ਉਹਨਾਂ ਨੇ ਮੰਗ ਪੱਤਰ ਵੀ ਦਿੱਤਾ ਵੀ ਅਸੀਂ ਐਸਐਮਓ ਸਾਹਿਬ ਨੂੰ ਲਿਖਤੀ ਦਵਾਂਗੇ ਵੀ ਨਰਿੰਦਰ ਡਾਕਟਰ ਤੇ ਕਾਰਵਾਈ ਕੀਤੀ ਜਾਵੇ।
ਉਹ ਮੈਂ ਕਰਾਂਗਾ। ਐਸ ਪਰ ਰੂਲ ਜੋ ਵੀ ਬਣਦਾ ਉਹ ਕਾਰਵਾਈ ਕੀਤੀ ਜਾਊ।
ਜੀ ਜੀ, ਠੀਕ ਠੀਕ, thank
ਹੋਏਗਾ।